ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਵਰਗ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਾਂਗੇ। ਵਰਗ ਚਾਰ ਭੁਜਾਵਾਂ ਦੀ ਬੰਦ ਆਕ੍ਰਿਤੀ ਨੂੰ ਕਿਹਾ ਜਾਂਦਾ ਹੈ। ਇਸ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਹਨ, ਜਿਵੇਂ A B ਬਰਾਬਰ B C ਬਰਾਬਰ C D ਬਰਾਬਰ A D। ਇਸ ਦੇ ਸਾਰੇ ਕੋਣ ਵੀ ਬਰਾਬਰ ਹੁੰਦੇ ਹਨ ਤੇ ਹਰੇਕ ਕੋਣ ਦਾ ਮਾਪ ਨੱਬੇ ਡਿਗਰੀ ਹੁੰਦਾ ਹੈ। ਜਿੱਦਾਂ ਕੋਣ A ਬਰਾਬਰ ਕੋਣ B ਬਰਾਬਰ ਕੋਣ C ਬਰਾਬਰ ਕੋਣ D, ਹਰੇਕ ਕੋਣ ਨੱਬੇ ਡਿਗਰੀ ਦਾ ਹੁੰਦਾ, ਸਮਕੋਣ। ਦੋਨੋਂ ਵਿਕਰਨ ਇਹਦੇ ਬਰਾਬਰ ਹੁੰਦੇ ਆ, ਯਾਨੀ ਕਿ A C ਬਰਾਬਰ B D ਹੈਗਾ। ਵਿਕਰਨ ਇੱਕ ਦੂਸਰੇ ਨੂੰ ਨੱਬੇ ਡਿਗਰੀ ਤੇ ਸਮਦੋਭਾਜ ਕਰਦੇ ਹਨ, ਯਾਨੀ ਕਿ A C ਤੇ B D ਇਹਦੇ ਵਿਕਰਨ ਹੈਗੇ ਆ, ਉਹ ਬਰਾਬਰ ਵੀ ਹੈ ਤੇ ਇੱਕ ਦੂਜੇ ਨੂੰ ਨੱਬੇ ਡਿਗਰੀ ਤੇ ਕੱਟ ਕਰਦੇ ਆ ਤੇ ਉਹ ਬਿੰਦੂ ਦੇ ਉੱਪਰ ਮਤਲਬ ਚਾਰ ਨੱਬੇ ਡਿਗਰੀ ਦੇ ਕੋਣ ਬਣਦੇ ਹੈਗੇ ਆ। O A ਬਰਾਬਰ O C ਤੇ O B ਬਰਾਬਰ O D ਹੈ। ਇਹਦੀਆਂ ਸਨਮੁਖ ਭੁਜਾਵਾਂ ਆਪਸ ਵਿੱਚ ਸਮਾਂਤਰ ਹੁੰਦੀਆਂ, ਯਾਨੀ ਕਿ A B ਸਮਾਂਤਰ C D ਤੇ B C ਸਮਾਂਤਰ A D। ਵਰਗ ਦੇ ਪਰਿਮਾਪ ਦਾ ਫਾਰਮੂਲਾ ਹੁੰਦਾ ਹੈ ਚਾਰ ਗੁਣਾ ਭੁਜਾ, ਇਹਦੇ ਖੇਤਰਫਲ ਦਾ ਫਾਰਮੂਲਾ ਹੁੰਦਾ ਹੈ ਭੁਜਾ ਗੁਣਾ ਭੁਜਾ ਔਰ ਇਹਦੇ ਵਿਕਰਨ ਦਾ ਫਾਰਮੂਲਾ ਹੁੰਦਾ ਹੈ ਵਰਗਮੂਲ ਦੋ ਗੁਣਾ ਭੁਜਾ। Thank you.